ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਛੇ ਕੱਟੀਆਂ ਤੇ ਇੱਕ ਵੱਛੀ ਆ ਬਾਈ ਕੋਲੇ, ਇੱਕ ਵੈੜ ਤਾਜੀ ਸੂਈ ਵੀ ਆ ਤੇ ਦੋ ਬਾਈ ਕੋਲੇ ਗੱਬਣ ਗਾਵਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਵੀਰ ਜੀ, ਬਹੁਤ ਵਧੀਆ। ਹਾਂਜੀ, ਬਹੁਤ ਸ਼ੁਕਰ ਆ ਪ੍ਰਮਾਤਮਾ ਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਪੈ ਜਾਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਆਪਣੇ ਭਦੌੜ, ਤਪਾ ਤੇ ਰਾਮਪੁਰਾ, ਇਹਦੇ ਵਿਚਾਲੇ ਪਿੰਡ ਆਪਣਾ ਰਹਿ ਜਾਂਦਾ, ਬਾਰਾਂ ਬਾਰਾਂ ਕਿਲੋਮੀਟਰ ਸ਼ਹਿਰ ਆਪਣੇ ਤੋਂ ਦੂਰ ਆ ਜੀ।
ਠੀਕ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹਦੀ ਸਤਾਰਾਂ ਮਹੀਨਿਆਂ ਦੀ ਉਮਰ ਹੈ ਸਹੀ।
ਸਤਾਰਾਂ ਮਹੀਨੇ ਦੀ ਹੈ।
ਹਾਂਜੀ
ਸਮੀ ਬੜੀ ਬਹੁਤ ਹਨਾ, ਰਾਜੀ ਫੁੱਲ ਆ ਬਾਈ।
ਹਾਂਜੀ ਹਾਂਜੀ
ਤੇ ਝੋਟੀ ਦਾ ਜਿਹੜਾ ਸਰੀਰ ਦਾ ਢਾਂਚਾ ਉਹ ਦੇਖੋ ਲੈ, ਗੋਲ ਗੋਲ ਪਈ ਆ ਬਾਈ ਤੇ ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ। ਤੋਰੋਗੇ ਮਾੜੀ?
ਹਾਂਜੀ ਹਾਂਜੀ।
ਤੋਰ ਦੋ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਵੀਰੇ ਵਿੱਚ ਦੋ ਤਿੰਨ ਕੱਟੀਆਂ ਰਿਕਾਰਡ ਵਾਲੀਆਂ ਹੈਗੀਆਂ ਹੈਗੀਆਂ, ਯਾਨੀ ਕਿ ਐਮ ਉਨੱਤੀ ਦੀ ਹੈ ਇਹ।
ਹੂੰ, ਓਕੇ, ਠੀਕ ਆ ਬਾਈ।
ਕਿ ਚੱਲ ਸਰਸੋਂ ਆਈ ਹੈ, ਉੱਨੀ ਕਿਲੋ ਦੁੱਧ ਚੋਇਆ ਦੀ ਮਾਂ।
ਉੱਨੀ ਲੀਟਰ ਦਾ ਜਿਹੜਾ ਰਿਕਾਰਡ ਹੈ ਜੀ ਮਾਂ ਦਾ। ਠੀਕ, ਉਮਰ ਸਤਾਰਾਂ ਮਹੀਨੇ, ਐਮ ਉਨੱਤੀ ਸੀਮਨ ਦੀ ਬਾਈ ਦੱਸਦਾ ਹੈ ਖੁਦ ਆ।
ਇਹਦਾ ਉਮਰ ਸਤਾਰਾਂ ਮਹੀਨਿਆਂ ਦੀ ਹੈ।
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਸਮੀ ਪਲੀ ਆ, ਰਾਜੀ ਆ, ਸੀਮਨ ਦੇ ਬਿਲਕੁਲ ਕਾਬਲ ਜੀ ਹੋਈ ਆ ਹਨਾ ਕਿ ਨਹੀਂ ਰਾਜੂ?
ਹਾਂਜੀ ਹਾਂਜੀ, ਬਸ ਚਾਰਾਂ ਦੇ ਵਿੱਚ ਵਿੱਚ ਮਹੀਨੇ ਦੇ ਵਿੱਚ ਵਿੱਚ ਸੀਮਨ ਲੈ ਲੈਣੀ।
ਸਹੀ ਗੱਲ ਆ ਬਾਈ। ਹੂੰ, ਤੇ ਕੀ ਮੁੱਲ ਇਹਦਾ ਫਿਰ?
ਮੁੱਲ ਦਾ ਫੋਨ ਕਰਾਂਗੇ ਜੀ।
ਜਾਇਜ਼ ਹੋਊਗਾ।
ਹਾਂਜੀ, ਜਾਇਜ਼ ਹੋਊ।
ਝੋਲੀ ਬਹੁਤ ਚੰਗੀ ਆ ਨਾ।
ਹਾਂਜੀ,
ਅੱਗੇ ਦੋ ਨੰਬਰ, ਕਿੰਨੀ ਉਮਰ ਹੈ ਜੀ?
ਇਹ ਦੇਖੋ ਜੀ, ਥੱਲੇ ਦੇਖੋ, ਚਾਰ ਹੀ ਹੈ ਬਿਲਕੁਲ।
ਹੂੰ, ਕੀ ਬਾਤ ਆ, ਝੋਲੀ ਬਹੁਤ ਚੰਗੀ ਆ।
ਇਹਨੇ ਦੋਨ ਦੇ ਦੰਦ ਤੋੜ ਲਏ।
ਅੱਛਾ,
ਹਾਂਜੀ, ਬਾਕੀ ਸਾਰਾ ਖੀਰਾ ਮਾਲ। ਇਹਨੇ ਦੋਨ ਦੇ ਦੰਦ ਤੋੜੇ ਜੀ।
ਹੂੰ, ਠੀਕ ਹੈ। ਫੇਸ ਚੰਗਾ, ਸਮੀ ਪਲੀ, ਰਾਜੀ ਰੋਜੀ ਫੁੱਲ ਆ। ਇਹ ਵੀ ਕਰਮ ਵਾਲੀ ਟੀਕੇ ਦੇ ਬਿਲਕੁਲ ਕਾਬਲ ਹੀ ਆ। ਤੋਰਾ ਤਾਰਾ ਦੇਖੋ ਬਈ, ਝੋਟੀ ਦਾ ਕਮਾਲ ਆ। ਟੀਕੇ ਦੇ ਵੱਡੀ ਗੱਲ ਬਿਲਕੁਲ ਕਾਬਲ ਆ, ਕਿਉਂ ਜਾਨ ਸਾਰ ਹੀਟ ਚ ਆਉਣ ਦੀ ਦੇਰੀ ਆ।
ਇਹ ਡਾਕਟਰ ਸਾਹਿਬ ਹੀਟ ਚਾਹੀ।
ਹੀਟ ਚ ਅੱਜ।
ਹਾਂਜੀ, ਹੀਟ ਚਾਹੇ।
ਠੀਕ ਠੀਕ ਹੈ। ਸਿੰਗ ਕੁਆਲਿਟੀ ਦੇਖੋ ਬਈ, ਸਿੰਗ ਬਹੁਤ ਚੰਗਾ, ਜਮਾਂ ਹੀ ਨਾਲੋਂ ਮੋੜਿਆ ਵਾ, ਦੋਨੇ ਸਿੰਗ ਕਰਮ ਵਾਲੀ ਦੇਖੋ ਜੇ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂਜੀ, ਇਹ ਫੋਨ ਤੇ ਹੋਊਗਾ ਜੀ।
ਠੀਕ ਹੈ, ਜੈ ਜੀ ਹੋਊਗਾ।
ਹਾਂਜੀ, ਜੈ ਜੀ, ਮਾਲ ਵੇਚਣਾ
ਓਕੇ,
ਮਾਲ ਵੇਚਣਾ ਲੈ ਕੇ ਆਉਣਾ ਆਪਾਂ ਹੁਣ ਤਾਂ ਬਸ ਦਿਹਾੜੀ ਆ ਜੀ।
ਠੀਕ ਹੈ ਬਾਈ। ਹੂੰ, ਅੱਗੇ ਤਿੰਨ ਨੰਬਰ।
ਇਹਦੇ ਨਾਲ ਬੇਮਲੂਮੀ ਮਾੜੀ ਵਿਚਾਲੇ ਫੋਟ ਹੈ ਜੀ।
ਓਕੇ, ਥਣਾਂ ਦੇ ਵਿਚਾਲੇ।
ਹਾਂਜੀ, ਦੱਸਿਆ ਚੰਗਾ ਹੁੰਦਾ ਹਨਾ।
ਹੂੰ, ਤੋਰਾ ਤਾਰਾ ਚੰਗਾ, ਚੰਗੀ ਆ ਝੋਟੀ, ਊਂ ਸਮੀ ਪਲੀ ਆ, ਕੱਦ ਵੱਡ ਚੰਗਾ। ਕਿੰਨੀ ਕੁ ਉਮਰ ਹੈ ਜੀ?
ਇਹਦੀ ਤੇ ਚੌਦਾਂ ਮਹੀਨੇ ਜੀ।
ਤੇਰਾਂ ਚੌਦਾਂ ਮਹੀਨੇ ਦੀ ਉਮਰ ਆ। ਠੀਕ ਆ ਬਾਈ।
ਲੰਬਾਈ ਦੇਖੋ ਜੀ, ਗਰਦਨ ਗੁਰਦਨ ਦੀ ਲੰਬਾਈ ਕਿੰਨੀ।
ਸਹੀ ਗੱਲ ਆ ਹਨਾ, ਫੇਸ ਬਹੁਤ ਚੰਗਾ। ਮੁੱਲ ਕੀ ਇਹਦਾ ਜੱਜਾ ਕਿ ਫੋਨ ਤੇ ਹੋ ਜੀ?
ਫੋਨ ਤੇ ਕਰ ਲਾਂਗੇ, ਕੋਈ ਕੱਟਾ ਮੰਗ ਲੈਂਦਾ ਨਾ, ਉਹ ਜਾਂ ਫਿਰ ਪਰਤਾ ਬਣਾਇਆ ਜਾਂਦਾ।
ਠੀਕ ਆ,
ਆ ਕੱਲੀ ਕੱਲੀ ਕੱਟੀ ਕਈ ਵਾਰੀ ਕੋਈ ਨਹੀਂ ਉਹ ਕਰਦਾ ਹੁੰਦਾ, ਕਈ ਵਾਰੀ ਪਰਤੇ ਗਿਆ ਹੁੰਦੇ, ਭਾਵੇਂ ਦੋ ਹਜ਼ਾਰ ਘੱਟ ਬਣ ਜੇ, ਆਪਾਂ ਵੇਚਣਾ ਹੁੰਦਾ।
ਸਹੀ ਗੱਲ ਆ ਬਈ। ਅੱਗੇ ਚਾਰ ਨੰਬਰ, ਕਿੰਨੀ ਉਮਰ?
ਅਰੇ ਕੱਟੀ ਦੀ ਇੱਕ ਹੋਰ ਕੁਆਲਿਟੀ ਹੈ ਤਾਂ ਉਹਨਾਂ ਨੂੰ ਛੋਟੀ ਛੋਟੀ ਹੈ।
ਹੂੰ, ਸਹੀ ਗੱਲ ਹੈ, ਕਿੰਨੀ ਲੰਮੀ ਹੈ ਨਾ।
ਇਹ ਦੇਖੀ ਗੰਦ ਦੀ ਲੰਬਾਈ।
ਹੂੰ, ਸਹੀ ਗੱਲ ਆ ਬਾਈ।
ਇਹ ਗਿਆਰਾਂ ਮਹੀਨਿਆਂ ਦੀ ਹੈ ਜੀ।
ਗਿਆਰਾਂ ਮਹੀਨਿਆਂ ਦੀ ਉਮਰ ਆ ਤੇ ਮਾਂ ਦਾ ਦੁੱਧ ਦਾ ਰਿਕਾਰਡ ਬਾਈ?
ਇਹਦਾ ਅਠਾਰਾਂ ਕਿਲੋ ਜੀ।
ਅਠਾਰਾਂ ਲੀਟਰ ਦਾ ਰਿਕਾਰਡ।
ਹਾਂਜੀ, ਅਠਾਰਾਂ ਕਿਲੋ।
ਠੀਕ ਆ ਬਾਈ, ਚੰਗੀ ਆ ਝੋਟੀ, ਸਮੀ ਪਲੀ ਆ, ਫੇਸ ਬੜਾ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬਈ। ਗਰਦਨ ਸਹੀ ਗੱਲ ਲੰਮੀ ਆ ਬਾਈ, ਫਰਕ ਆ ਦੂਜੀਆਂ ਝੋਟੀਆਂ ਨਾਲੋਂ, ਝੋਟੀ ਚੰਗੀ ਆ।
ਬਾਕੀ ਕਿਸੇ ਦਾ ਕੋਈ ਸ਼ਾਨ ਫੋੜ ਨਹੀਂ ਕਿਲੋ ਸਾਰ ਕੱਟੀ ਤੋਂ ਬਿਨਾਂ।
ਹੂੰ, ਝੋਲੀ ਸਾਫ ਆ ਨਾ।
ਹਾਂਜੀ,
ਠੀਕ,
ਆਹ ਦੋ ਬੱਚੇ ਹੈ।
ਓਕੇ। ਇਹਨਾਂ ਦੀ ਕਿੰਨੀ ਕਿੰਨੀ ਉਮਰ ਆ?
ਇਹ ਨਹੀਂ ਨੌ ਮਹੀਨਿਆਂ ਦੇ ਹੈਗੇ।
ਨੌ ਨੌ ਮਹੀਨਿਆਂ ਦੇ।
ਹਾਂ, ਕੁਆਲਿਟੀ ਦੇਖੋ ਨਾ, ਝੋਲੀ ਦੇਖੋ ਜੀ।
ਠੀਕ ਹੈ, ਕੁਆਲਿਟੀ ਬਹੁਤ ਚੰਗੀ ਹੈ ਨਾ, ਝੋਲੀ ਕਮਾਲ ਵਾਲਾ, ਕੱਲਾ ਕੱਲਾ ਥਣ, ਸਮੀਆਂ ਪਲੀਆਂ ਫੁੱਲ ਆ ਵੀ ਰਾਜੀ ਨੇ। ਬਾਕੀ ਤੋਰ ਕੇ ਦਿਖਾ ਦਿੰਦੇ। ਮਾਂ ਥੱਲੇ ਕਿੰਨਾ ਕਿੰਨਾ ਦੁੱਧ ਸੀ?
ਬਾਜੀ ਆਪਾਂ ਤੁਹਾਨੂੰ ਐ ਨੀ ਕਿਹਾ ਵੀ ਇਹ ਨਾ ਸਰਸੇ ਸਾਈਡ ਤੋਂ ਕੱਟੀਆਂ ਆਈਆਂ ਆਪਣੀਆਂ ਸਾਰੀਆਂ।
ਓਕੇ, ਠੀਕ ਆ।
ਹਾਂਜੀ, ਮੰਨ ਕੇ ਤੁਹਾਨੂੰ ਪਤਾ ਵੀ ਸਰਸਾ ਸਾਈਡ ਕੀ ਚੀਜ਼ ਆ ਹਨਾ।
ਹੂੰ,
ਇਹਨਾਂ ਦੀ ਲੰਬਾਈ ਗਰਦਨ ਗੁਰਦਨ ਦੇਖੋ ਕਿੱਡੀ ਚੰਗੀ ਹੈਗੀ।
ਸਹੀ ਗੱਲ ਆ, ਤੋਰਾ ਤਾਰਾ ਵੀ ਕਮਾਲ ਆ ਹਨਾ। ਚੰਗੀਆਂ ਨੇ ਬਈ ਕੱਟੀਆਂ, ਸਮੀਆਂ ਪਲੀਆਂ, ਫੇਸ ਬੜੇ ਚੰਗੇ ਆ, ਸਿੰਗ ਸੁੰਗ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਬਈ। ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਹੋ ਜਾਣਾ, ਮੁੱਲ ਆ ਜਿਹੜਾ ਕੱਟੀਆਂ ਦੇ ਹਿਸਾਬ ਨਾਲ ਜਾਇਜ਼ ਹੋ।
ਆਇਆ ਬਾਈ ਕਿ ਡਾਕਟਰ ਕਈ ਛੇ ਦੇ ਛੇ ਇਕੱਠਾ ਲੈਂਦਾ, ਆਫਰ ਵੀ ਦੇਵਾਂਗੇ ਆਪਾਂ।
ਓਕੇ
ਬਾਕੀ ਫਿਰ ਕੋਈ ਬੰਦਾ ਪਹੁੰਚ ਕਰਾਉਣੇ ਪਹੁੰਚ ਆਪਾਂ ਵੇਚ ਕਰਾਂਗੇ।
ਓਕੇ, ਠੀਕ।
ਕਈ ਵਾਰੀ ਨਾ ਨਵੇਂ ਬੰਦੇ ਹੁੰਦੇ ਜਿਹੜੇ ਮਾਲ ਲੈਂਦੇ ਆ, ਉਹਨਾਂ ਨੂੰ ਗੱਡੀਆਂ ਵਾਲੇ ਨਾ ਪੂਰਾ ਕੋਈ ਜ਼ਿਆਦਾ ਮੰਗ ਲੈਂਦੇ ਆ ਹਨਾ, ਆਪਣੀਆਂ ਗੱਡੀਆਂ ਪੱਕੀਆਂ ਚੱਲਦੀਆਂ।
ਹੂੰ, ਅੱਛਾ, ਓਕੇ,
ਹਾਂ, ਐ ਹੁੰਦਾ ਵੀ ਦੋ ਸੌ ਚਲੋ ਗੱਡੀਆਂ ਨੂੰ ਆਪਦੇ ਕੋਲ ਦੇ ਬੰਦੇ ਮਾਲ ਜਾਵੇ ਆਪਾਂ ਨੂੰ ਕੱਟੀ ਚੋਂ ਘੱਟ ਵਾਲਾ।
ਸਹੀ ਗੱਲ ਆ।
ਆਹ ਕਿਆ ਬੱਚਾ ਜੀ।
ਬੱਚੀ ਹੈ ਨਾ, ਕਿੰਨੀ ਕੁ ਉਮਰ ਉਮਰ ਕਿੰਨੀ ਹੋ ਗਈ?
ਹਾਂਜੀ, ਹਾਈਟ ਦੇਖੋ ਜੀ ਇਹਦੀ। ਉਮਰ ਇਹ ਮੰਨ ਲਓ ਜੀ ਤੇਰਾਂ ਮਹੀਨਿਆਂ ਦੀ ਹੈ।
ਤੇਰਾਂ ਮਹੀਨੇ ਦੀ ਉਮਰ ਆ। ਠੀਕ ਆ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਕਾਬਲੀ ਹੈ ਨਾ।
ਬਿਲਕੁਲ ਕਾਬਲ ਆ ਜੀ। ਉਹ ਇਹ ਆਪਣੀ ਗੱਡੀ ਪਹਿਲਾਂ ਨਹੀਂ ਲੈਂਦੀ ਸੀਗੀ, ਡਾਕਟਰ ਦਾ ਹੀਟ ਚ ਆ ਗਈ ਸੀਗੀ।
ਹੂੰ, ਠੀਕ ਆ।
ਡਾਕਟਰ ਨੇ ਉਹ ਪਿਛਲੀ ਵੀਡੀਓ ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਡਾਕਟਰ ਕਹਿੰਦੇ ਅਗਲਾ ਮੂਹਰੇ ਚੰਗੀ ਡਾਕਟਰ ਸਾਹਿਬ ਲੈਂਦਾ ਹਨਾ ਬਰੀਡ, ਅਗਲਾ ਕਹਿੰਦਾ ਵੀ ਆਪਦੇ ਟੀਕਾ ਭਰਾਂਗੇ ਯਾਰ, ਆਪਾਂ ਨਾਰਮਲ ਭਰ ਆਪਣਾ ਕਹਿੰਦੇ ਯਕੀਨ ਨਹੀਂ ਮੰਨਣਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਇਹਦਾ ਜਾਇਜ਼?
ਇਹਦਾ ਪੰਤਾਲੀ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੇ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹਾਂ, ਮਾਨਤਾਨ ਹੋ ਜੂ। ਆਹ ਡਾਕਟਰ ਸਾਹਿਬ ਬੱਚੀ ਆ, ਚਾਰ ਦੰਦ ਆ ਗਈ, ਮਗਰ ਵੀ ਇਹਦੇ ਬੱਚੀ ਆ।
ਹੂੰ, ਠੀਕ ਆ। ਮਗਰ ਵੀ ਬੱਚੀ ਆ, ਸੂਈ ਸਵਾਈ ਹੈ ਨਾ।
ਹਾਂਜੀ,
ਕਦੋਂ ਸੂਈ ਹੈ ਇਹ?
ਇਹਨੂੰ ਹੋ ਗਈ ਦਸ ਦਿਨ, ਹੁਣ ਅੱਠ ਸੱਤ ਕਿਲੋ ਟਾਈਮ ਦਾ ਹੈਗਾ।
ਹੂੰ, ਚੌਦਾਂ ਲੀਟਰ ਹੈਗਾ।
ਹਾਂਜੀ, ਚੌਦਾਂ।
ਠੀਕ ਹੈ ਬਈ। ਕਿਹੜਾ ਸੂਆ ਸੂਈ ਇਹ?
ਇਹ ਪਲੂਣ ਹੈ ਚਾਰ ਦੰਦ
ਪਲੂਣ ਚਾਰ ਦੰਦ।
ਪਿਓਰ ਚਾਪ ਆਪਾਂ ਉਸੇ ਬੰਨ ਕੇ ਤੁਹਾਨੂੰ ਦੰਦ ਵੀ ਪੱਟ ਕੇ ਦਿਖਾਉਣੇ ਆ।
ਠੀਕ ਆ ਬਾਈ।
ਹਾਂਜੀ,
ਹੂੰ, ਚੰਗੀ ਆ ਬੜ, ਥਣ ਲੇਵਾ ਕਮਾਲ ਦਾ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਵੀ ਕਰਮਾਈ ਦਾ ਚੰਗਾ, ਸੂਈ ਸਵਾਈ ਵੱਡੀ ਗੱਲ, ਬੱਚਾ ਮਗਰ ਬੱਚੀ, ਬੱਚੀ ਵੀ ਚੰਗੀ ਆ। ਕਿਉਂ ਬਾਈ ਬੱਚੀ ਨੇ ਵੀ ਨਾਲ ਹੀ ਤਿਆਰ ਹੋਣਾ। ਆਰਡਰ ਦੇਖੋ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਦੰਦ ਦੇਖ ਲਓ ਡਾਕਟਰ ਸਾਹਿਬ।
ਹੂੰ, ਦੰਦ ਦਿਖਾ ਦਿਓ ਬਾਈ। ਬੱਚਾ ਖੜਾ, ਬੱਚੀ ਹੈ।
ਓਕੇ ਆ ਬਾਈ। ਹੂੰ ਚੱਲ।
ਇੱਕ ਡਾਕਟਰ ਸਾਹਿਬ ਅੰਦਰ ਤੁਹਾਨੂੰ ਤੋਹਫਾ ਦਿਖਾਉਣੇ ਆ।
ਹੂੰ ਥਣ ਦੇਖੋ, ਕੀ ਮੁੱਲ ਹੈ ਇਹਦਾ ਰਾਜੂ?
ਇਹਦਾ ਪੈਂਹਠ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂ, ਮਾਨਤਾਨ ਕਰਾਂਗੇ।
ਠੀਕ ਆ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਸਾਹੀਵਾਲ ਦਾ ਨਗੀਨਾ ਹੈ। ਕਿਹੜਾ ਸੂਆ ਹੈ?
ਇਹੀ ਤੀਜਾ ਸੂਆ ਸੁੰਦੇ ਡਾਕਟਰ ਸਾਹਿਬ, ਸੋਲਾਂ ਕਿਲੋ ਦੁੱਧ ਕਰਦੀ ਜੀ।
ਸੋਲਾਂ ਕਿਲੋ।
ਸਹੀ ਸੋਲਾਂ ਕਿਲੋ।
ਠੀਕ ਹੈ ਬਾਈ, ਸੋਲਾਂ ਲੀਟਰ ਦਾ ਗਰਮ ਵਾਲੀ ਦਾ ਰਿਕਾਰਡ ਆ। ਤੋਰਾ ਦੇਖੋ, ਸਮੀ ਪਲੀ ਰਾਜੀ ਫੁੱਲ ਆ।
ਨਹੀਂ ਆਮ ਅੱਜ ਵੀ ਕਰੀ ਜਾਂਦੇ ਹੁੰਦੇ ਨਾ, ਭੋਰਾ ਨਹੀਂ ਕੋਈ ਉਹੋ ਜਿਹਾ, ਬਹੁਤ ਤਸੱਲੀ ਵਾਲੀ ਹੈ ਜੀ ਇਹ ਤਾਂ, ਬਹੁਤ ਜ਼ਿਆਦਾ ਤਸੱਲੀ ਹੈ।
ਹੂੰ ਠੀਕ ਆ, ਠੀਕ ਆ ਬਾਈ, ਪੂਰੀ ਤਸੱਲੀ ਵਾਲੀ ਹੈ। ਹੂੰ
ਆਪਣੇ ਬਾਹਰ ਥਾਂ ਥੋੜਾ ਤਾਂ ਕਰਕੇ ਥੋੜੀ ਅੰਦਰ ਲਾਤੀ ਸੀ।
ਹੂੰ ਠੀਕ ਆ ਬਾਈ, ਤੇ ਕੀ ਮੁੱਲ ਹੈ ਇਹਦਾ ਫਿਰ?
ਇਹਦਾ ਮੁੱਲ ਫੋਨ ਤੇ ਕਰਾਂਗੇ ਡਾਕਟਰ ਸਾਹਿਬ, ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼।
ਜਾਇਜ਼ ਹੋ? ਵਾਹ ਠੀਕ। ਇੱਕ ਹੋਰ ਸੀ ਕੱਚੀ।
ਬਸ ਉਹ ਹਾਂ ਰਹੀ।
ਠੀਕ ਹੈ, ਕਿੰਨੇ ਟਾਈਮ ਦੀ ਕੱਚੀ ਹੈ?
ਇਹਦਾ ਨਾ ਡੇਢ ਕੁ ਮਹੀਨਾ ਪਿਆ ਜੀ।
ਠੀਕ ਆ, ਠੀਕ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਰਿਕਾਰਡ ਤਾਂ ਓਏ ਪਲੂਣ ਹੁੰਦੀ ਹੈ ਜੀ ਇਹ।
ਓਕੇ, ਪਲੂਣ।
ਵਜਨ ਕੁਆਲਿਟੀ ਦੇਖੋ, ਜੇ ਕੋਈ ਬੰਦਾ ਕਹੇ ਕੋਈ ਸਾਂਭਣ ਵਾਲਾ ਹੁੰਦਾ ਹਨਾ, ਜੇ ਅਗਲਾ ਕਹਿੰਦਾ ਆਪਾਂ ਸਾਂਭ ਲਾਂਗੇ, ਆਪਾਂ ਬਿਲਕੁਲ ਇਹ ਜਾਇਜ਼ ਰੇਟ ਤੇ ਦਿੱਤੀ ਜਾਊ, ਬਿਲਕੁਲ ਜਾਇਜ਼ ਰੇਟ ਅੱਜ ਦੀ ਘੜੀ।
ਹੂੰ ਬਹੁਤ ਠੀਕ,
ਮੰਨ ਕੇ ਚਲੋ ਖਾਲੀ ਵੱਛੀ ਵੀ ਨਹੀਂ ਉਹ ਕੋਈ ਦਿੰਦਾ, ਆਪਾਂ ਇਹਨੂੰ ਗੱਭਣ ਗਾਂ ਦੇ ਦਿਆਂਗੇ।
ਠੀਕ ਆ ਬਾਈ। ਨਗ ਸੀ ਭਰਾ ਕੋਲ ਜਿਹੜੇ ਸਾਰੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।